ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਇੱਕ ਹੋਟਲ ਦੇ ਉੱਤੇ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਹੋਟਲ ਦੀ ਭੰਨਤੋੜ ਵੀ ਜੋ ਹੈ ਉਹ ਕੀਤੀ ਗਈ ਅਤੇ ਹੋਟਲ ਦੇ ਕਰਮਚਾਰੀ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਤਾਂ CCTV ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ, ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰ੍ਹਾਂ ਮੁੰਡਿਆਂ ਦੀ ਮੰਡੀਰ ਨੇ ਹੋਟਲ ਦੇ ਉੱਤੇ ਹਮਲਾ ਕੀਤਾ। ਹੋਟਲ ਦਾ ਦਰਵਾਜ਼ਾ ਬੰਦ ਸੀ ਤਾਂ ਪਹਿਲਾਂ ਹੋਟਲ ਦੇ ਦਰਵਾਜ਼ੇ ਨੂੰ ਤੋੜਿਆ ਗਿਆ ਔਰ ਹੋਟਲ ਦਾ ਦਰਵਾਜ਼ਾ ਤੋੜ ਕੇ ਅੰਦਰ ਦਾਖਲ ਹੋਏ ਔਰ ਅੰਦਰ ਜਾ ਕੇ ਹੋਟਲ ਦਾ ਜੋ ਕਰਮਚਾਰੀ ਸੀ ਉਸ ਦੇ ਨਾਲ ਮਾਰ ਕੁਟਾਈ ਕੀਤੀ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦੇ ਉੱਤੇ ਹਮਲਾ ਕੀਤਾ, ਜਿਸ ਕਰਕੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਅਤੇ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਤਾਂ ਵੇਖ ਸਕਦੇ ਹੋ ਦੇਰ ਰਾਤ ਆਏ ਕੁਝ ਨੌਜਵਾਨਾਂ ਦੇ ਵੱਲੋਂ ਰੱਜ ਕੇ ਗੁੰਡਾਗਰਦੀ ਕੀਤੀ ਗਈ ਹੈ। ਦੱਸ ਦਈਏ ਕਿ ਖਬਰ ਅੰਮ੍ਰਿਤਸਰ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਢੋਲੀ ਮੁਹੱਲੇ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੇਰ ਰਾਤ ਕੁਝ ਨੌਜਵਾਨਾਂ ਦੇ ਵੱਲੋਂ ਰੱਜ ਕੇ ਗੁੰਡਾਗਰਦੀ ਕੀਤੀ ਗਈ, ਹੋਟਲ ਦੀ ਭੰਨਤੋੜ ਕੀਤੀ ਗਈ। ਉੱਥੇ ਹੀ ਹੋਟਲ ਦੇ ਕਰਮਚਾਰੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਵੀ ਕੁਝ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਸੀ, ਜਿਸ ਦੀ ਸ਼ਿਕਾਇਤ ਉਹਨਾਂ ਦੇ ਵੱਲੋਂ ਪੁਲਿਸ ਨੂੰ ਕੀਤੀ ਗਈ ਸੀ, ਪਰ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਜਿਹੜੀ ਉਹ ਨਹੀਂ ਕੀਤੀ ਗਈ। ਤਾਂ ਹੁਣ ਅੱਜ ਫਿਰ ਨੌਜਵਾਨਾਂ ਦੇ ਵੱਲੋਂ ਰਲ ਕੇ ਉਹਨਾਂ ਦੇ ਉੱਤੇ ਦੁਬਾਰਾ ਹਮਲਾ ਕੀਤਾ ਗਿਆ, ਉਹਨਾਂ ਦੇ ਹੋਟਲ ਦੀ ਭੰਨਤੋੜ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਇੱਕ ਹੋਟਲ ਦਾ ਕਰਮਚਾਰੀ ਜਿਹੜਾ ਹੈ ਉਹ ਜ਼ਖਮੀ ਹੋ ਗਿਆ। ਤਾਂ ਤਸਵੀਰਾਂ ਹੋਟਲ ਦੀਆਂ ਵੀ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੋਟਲ ਦੀ ਜਿਹੜੀ ਭੰਨਤੋੜ ਹੈ ਉਹ ਕੀਤੀ ਗਈ ਹੈ। ਤਾਂ ਨੌਜਵਾਨਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ। ਤਾਂ ਉਹ ਸਾਰੀ ਘਟਨਾ ਹੋਟਲ ਦੀ ਬਾਹਰ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋਈ ਹੈ, ਜਿਸ ਦੀਆਂ ਤਸਵੀਰਾਂ ਵੀ ਨਾਲ ਦੇ ਨਾਲ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੋਟਲ ਦੇ ਅੰਦਰ ਨੌਜਵਾਨ ਦਾਖਲ ਹੋਏ, ਦਾਖਲ ਹੋ ਕੇ ਨੌਜਵਾਨਾਂ ਦੇ ਵੱਲੋਂ ਰੱਜ ਕੇ ਗੁੰਡਾਗਰਦੀ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਉੱਥੇ ਹੀ ਹੋਟਲ ਕਰਮਚਾਰੀਆਂ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਾਡਾ ਨਾਮ ਲਵਪ੍ਰੀਤ ਹੈ ਭਾਜੀ।
ਕਿਹੜਾ ਏਰੀਆ ਹੈ?
ਇਹ ਢੋਲੀ ਮੁਹੱਲਾ ਕਈ ਵਾਲਾ ਬਾਜ਼ਾਰ।
ਕੀ ਗੱਲਬਾਤ ਕੀ ਹੋਈ ਤੁਹਾਡੀ?
ਗੱਲਬਾਤ ਆਈ ਹੈ ਜੀ, ਹੋਟਲ 'ਚ ਆ ਕੇ ਐਂਟਰੀ ਕੀਤੀ ਆ, ਅਸੀਂ ਉੱਪਰ ਰੂਮ 'ਚ ਗਏ ਆਪਣੇ 'ਚ, ਮੁੰਡੇ ਆਏ ਆ, ਉਹਨਾਂ ਤਾੜ ਤਾੜ ਕੇ ਪਹਿਲੇ ਗੋਲੀਆਂ ਚਲਾਈਆਂ, ਗੋਲੀਆਂ ਚਲਾ ਕੇ ਸ਼ੀਸ਼ਾ ਟੁੱਟਾ ਆ, ਮੁੜ ਕੇ ਉਹ ਤੋੜ ਭੰਨ ਕੀਤੀ, ਇੱਟਾਂ ਰੋੜੇ ਮਾਰੇ। ਮੁੜ ਕੇ ਮੈਂ ਮੁੰਡਾ ਕਾਊਂਟਰ 'ਤੇ ਬੰਦਾ ਸੀ, ਉਹਦੇ ਦਾਤਰਾਂ ਨਾਲ ਉਹਨੂੰ ਵੱਢ ਟੁੱਕ ਕਰਕੇ ਗਏ ਆ। ਚੁੱਕ ਕੇ ਅਸੀਂ ਸਿਵਲ ਹਸਪਤਾਲ, ਗੁਰੂ ਨਾਨਕ ਹਸਪੀਟਲ ਦਾਖਲ ਕਰਾ ਗਏ ਆ, ਬਹੁਤ ਐਮਰਜੈਂਸੀ 'ਚ ਹੈਗਾ ਭਾਜੀ।
ਤੁਹਾਡਾ ਨਾਮ ਕੀ ਹੈ?
ਸਾਡਾ ਨਾਮ ਲਵਪ੍ਰੀਤ ਆ।
ਕਿਹੜਾ ਹੋਟਲ ਹੈ ਇਹ?
ਇਹ ਰੋਇਲ ਸਟਾਰ ਹੋਟਲ ਹੈ ਭਾਜੀ।
ਤੁਸੀਂ ਕਿੰਨੇ ਦਿਨ ਪਹਿਲਾਂ ਲਿਆ ਸੀ?
ਅਸੀਂ 2-3 ਦਿਨ ਹੋ ਗਏ ਪਹਿਲਾਂ ਲਿਆ।
ਕੋਈ ਪੁਰਾਣੀ ਰੰਜਿਸ਼ ਹੈ? ਕੌਣ ਸੀ ਉਹ ਲੜਕਾ?
ਭਾਜੀ ਪਤਾ ਨਹੀਂ ਕੌਣ, ਇੱਦਾਂ ਹੀ ਮੁੰਡੇ ਬੜਾ ਗੁੰਡਾਗਰਦੀ ਕਰਦੇ, ਪਿਸਟਲ ਲੈ ਕੇ ਆਉਂਦੇ, ਗਲੋਕ ਪਿਸਟਲ ਲੈ ਕੇ ਆਉਂਦੇ ਭਾਜੀ।
ਤੁਹਾਨੂੰ ਕਿਉਂ ਪਤਾ ਲੱਗਾ ਉਹਨਾਂ ਕੋਲ ਪਿਸਟਲ ਗੋਲੀ ਚਲਾਈ ਉਹਨਾਂ ਨੇ?
ਭਾਜੀ? ਹਾਂਜੀ ਭਾਜੀ।
ਕਿੰਨੀਆਂ ਗੋਲੀਆਂ ਚੱਲੀਆਂ?
ਭਾਜੀ ਇੱਕ ਗੋਲੀ ਚੱਲੀ, ਸ਼ੀਸ਼ਾ ਟੱਚ ਹੋ ਚੁੱਕਾ।
ਵੱਜੀ ਕਿਸੇ ਦੇ?
ਹਾਂਜੀ, ਸ਼ੀਸ਼ੇ 'ਤੇ ਵੱਜੀ।
ਕਾਰਨ ਕੀ ਸੀ ਝਗੜੇ ਦਾ?
ਕਾਰਨ ਭਾਜੀ ਪਤਾ ਨਹੀਂ ਭਾਜੀ, ਐਵੇਂ ਗੁੰਡਾਗਰਦੀ ਕਰਦੇ ਆ, ਧੱਕਾ ਕਰਦੇ ਆ।
ਮੌਕੇ ਤੇ ਕੌਣ ਕੌਣ ਸੀ ਉੱਥੇ?
ਮੌਕੇ 'ਤੇ ਮੁੰਡਾ ਕਾਊਂਟਰ 'ਤੇ ਬੈਠਾ ਸੀ, ਅਸੀਂ ਉੱਪਰ ਰੂਮ 'ਚ ਗਏ ਹਾਂ।
ਭਾਈ, ਜਿਹੜੇ ਮੁੰਡੇ ਆਏ ਸੀ ਕੌਣ ਹੈਗੇ ਸੀ, ਕੁਝ ਪਤਾ ਉਹਨਾਂ ਦਾ?
ਭਾਜੀ ਇੱਥੇ ਤੁਰੇ ਫਿਰਦੇ ਲੋਫਰ ਹੈਗੇ ਆ, ਵਿਹਲੇ ਤੁਰੇ ਫਿਰਦੇ ਆ।
ਜਾਣਦੇ ਤੁਸੀਂ ਉਹਨਾਂ ਨੂੰ?
ਨਹੀਂ, ਅਸੀਂ ਨਹੀਂ ਜਾਣਦੇ, ਇੱਥੇ ਵਿਹਲੇ ਤੁਰੇ ਫਿਰਦੇ ਭਾਜੀ। ਅੱਗੇ ਸਾਨੂੰ ਡਰ ਹੈਗਾ, ਘਰ ਦੇ, ਮੇਰੀ ਮਾਂ ਇਕੱਲੀ ਇਕੱਲੀ, ਮੈਨੂੰ ਡਰ ਲੱਗਦਾ ਕਿ ਮੈਨੂੰ ਨਾ ਮਾਰ ਦੇਣ ਭਾਜੀ।
ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਸੀ?
ਪੁਲਿਸ ਨੂੰ ਸੂਚਿਤ ਕੀਤਾ, ਪੁਲਿਸ ਕਾਰਨਾਮਾ ਦੇਖ ਕੇ ਚੱਲ ਗਈ ਹੋਈ ਆ।
ਤੇ ਜਿਹੜੇ ਮੁੰਡਾ ਜ਼ਖਮੀ ਹੋਇਆ ਕੋਈ?
ਜ਼ਖਮੀ ਹੋਇਆ ਭਾਜੀ, ਹਸਪੀਟਲ ਵਿੱਚ ਦਾਖਲ ਹੈਗਾ ਆ।
ਪਹਿਲਾਂ ਵੀ ਉਹ ਆਏ? ਪਹਿਲਾਂ ਵੀ ਕੋਈ ਝਗੜਾ ਹੋਇਆ?
ਪਹਿਲਾਂ ਦੂਸਰੇ ਹੋਟਲ ਹੋਇਆ ਸੀ।
ਕਿਹੜਾ ਹੋਟਲ ਉਹ?
ਕਿਹੜਾ ਹੋਟਲ ਸੀ ਉਹ?
ਉਹ AB Sethi hotel ਸੀ।
ਉੱਥੇ ਵੀ ਇਹੋ ਮੁੰਡੇ ਸੀ?
ਹਾਂਜੀ, ਇਹੋ ਮੁੰਡੇ ਆ।
ਕਿੰਨਾ ਚਿਰ ਪਹਿਲਾਂ ਹੋਇਆ ਸੀ?
ਹੋ ਗਿਆ 15-20 ਦਿਨ ਹੋ ਗਏ ਆ। ਮੇਰੇ 15 ਟਾਂਕੇ ਲੱਗੇ ਹੋਏ ਭਾਜੀ, ਅੱਗੇ ਸੱਟਾਂ ਮਾਰ ਕੇ ਗਏ, ਕੋਈ ਕਾਰਵਾਈ ਨਹੀਂ ਬਣੀ ਇਹਨਾਂ 'ਤੇ।
ਮੌਕੇ ਤੇ ਇੱਥੇ ਕੌਣ ਕੌਣ ਸੀ ਜੋ ਹਮਲਾ ਹੁੰਦਾ?
ਮੌਕੇ 'ਤੇ ਕਮਰੇ ਲੱਗੇ ਸੀ, ਤੇ ਉਹ ਮੁੰਡਾ ਕਾਊਂਟਰ 'ਤੇ ਬੈਠਾ ਸੀ।
ਅੱਛਾ ਜੀ। ਕੀ ਨਾਮ ਹੈ ਉਹਦਾ?
ਅਮਰਤ।
ਉਹਦੇ ਕਿੰਨੇ ਕੁ ਸੱਟਾਂ ਲੱਗੀਆਂ?
ਪੂਰੇ 36 ਟਾਂਕੇ ਲੱਗੇ ਜੋ।
ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਪਹਿਲੇ ਵੀ ਨਹੀਂ ਕਾਰਵਾਈ ਹੋਈ, ਇਸ ਟਾਈਮ ਵਾਲੇ ਕੋਈ ਕਾਰਵਾਈ ਨਹੀਂ ਹੋਈ ਭਾਜੀ।
ਤੁਹਾਡੇ ਤੇ ਪਹਿਲਾਂ ਵੀ ਹਮਲਾ ਹੋਇਆ, ਅੱਜ ਫੇਰ ਹਮਲਾ ਹੋਇਆ। ਪਹਿਲਾਂ ਵੀ ਤੁਸੀਂ ਪੁਲਿਸ ਤੋਂ ਕਾਰਵਾਈ ਕਰਵਾਈ ਹੋਣੀ ਹੈ, ਹੁਣ ਤੱਕ ਕੋਈ ਕੀ ਲੱਗਦਾ ਕਿ ਵਾਰ-ਵਾਰ ਤੁਹਾਡੇ ਤੇ ਹਮਲਾ ਕਿਉਂ ਹੋ ਰਿਹਾ?
ਪਤਾ ਨਹੀਂ ਭਾਜੀ ਕਿਉਂ ਹੋ ਰਿਹਾ।
ਕੀ ਮੰਗ ਕੀ ਕਰਦੇ ਹੋ?
ਮੰਗ ਭਾਜੀ ਵੈਸੇ ਗੁੰਡਾਗਰਦੀ ਕਰਦੇ ਆ, ਡਰਾਉਣਾ ਚਾਹੁੰਦੇ, ਮਾਰਨਾ ਚਾਹੁੰਦੇ ਆ।
ਹੁਣ ਤੁਹਾਡੀ ਕੀ ਮੰਗ ਕੀ ਹੈ? ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਮੇਰਾ ਹੈਲਪ ਕੀਤੀ ਜਾਵੇ ਭਾਜੀ, ਜਾਨ ਨੂੰ ਖਤਰਾ ਹੈਗਾ ਭਾਜੀ ਮੇਰੇ।
ਮੇਰਾ ਨਾਮ ਖੁਸ਼ੀ ਸ਼ਰਮਾ।
ਕੀ ਗੱਲਬਾਤ ਕੀ ਹੋਈ ਸੀ ਉਸ ਸਮੇਂ ਤੁਸੀਂ ਮੌਕੇ ਤੇ ਸੀ?
ਸਰ ਕੁਝ ਨਹੀਂ, ਅਸੀਂ ਆਪਾਂ ਰੋਟੀ ਲੈ ਕੇ ਉੱਪਰ ਹੀ ਚੜ੍ਹੇ ਹਾਂ ਅਤੇ ਨਾਲ ਦੇ ਨਾਲ ਜਿਹੜਾ ਰਿਸੈਪਸ਼ਨ 'ਤੇ ਮੁੰਡਾ ਨਾ, ਉਹਦੇ 'ਤੇ ਉਹਨਾਂ ਨੇ ਹਮਲਾ ਕਰਤਾ।
ਕਿੰਨੇ ਮੁੰਡੇ ਹੈਗੇ ਸੀ ਜਿਹੜੇ ਆਏ ਸੀ?
7-8 ਜਣੇ ਸੀਗੇ।
ਤੇ ਹਮਲਾ ਕਰਨ ਦਾ ਕਾਰਨ ਕੀ, ਯਕਦਮ ਆ ਕੇ?
ਸਰ ਪਹਿਲਾਂ ਆਏ ਆ, ਪਹਿਲਾਂ ਇਹ ਵੀ ਸਿਟੀ 'ਚ ਵੀ ਆਏ ਆ, ਆਉਂਦੇ ਰਾਤ ਨੂੰ ਹੀ ਆ, ਰਾਤ ਨੂੰ ਹੀ ਕਰਦੇ, ਦਿਨੇ ਦਿਨੇ ਕੋਈ ਨਹੀਂ ਹੁੰਦਾ, ਰਾਤ ਨੂੰ ਆ ਕੇ ਇੱਕਦਮ ਹਮਲਾ ਹੀ ਕਰਦੇ ਆ।
ਪਰ ਕੀ ਕੋਈ ਲੁੱਟ ਖੋਹ ਕਰਨ ਆਉਂਦੇ ਆ ਕਿ ਵੈਸੇ ਝਗੜਾ ਹੀ ਹੈ?
ਹਾਂਜੀ, ਲੁੱਟ ਖੋਹ ਹੀ ਕਰਨ ਆਉਂਦੇ।
ਤੇ ਹੁਣ ਕੁਝ ਲੈ ਕੇ ਗਏ ਆ ਕੋਈ ਕੈਸ਼ ਜਾਂ ਕੁਝ?
ਨਹੀਂ, ਲੈ ਕੇ ਕੁਛ ਨਹੀਂ, ਫੋਨ ਖੋਹ ਕੇ ਲੈ ਗਏ ਆ।
ਕਿੰਨੇ ਕਿੰਨੇ ਵਜੇ ਹਮਲਾ ਹੋਇਆ ਸੀ?
ਫੋਨ ਖੋਹ ਕੇ ਲੈ ਗਏ।
ਰਾਤੀ 12 ਵਜੇ।
ਰਾਤ ਦਾ 12 ਵਜੇ ਦਾ ਹਮਲਾ ਹੋਇਆ।
ਹਾਂਜੀ।
ਤੇ ਮੌਕੇ ਤੇ ਫਿਰ ਪੁਲਿਸ ਪਹੁੰਚੀ ਸੀ?
ਆਏ, ਪਹੁੰਚੇ ਸੀ।
ਮੌਕੇ ਤੇ ਹੋਟਲ 'ਚ ਤੁਸੀਂ ਕਿੰਨੇ ਜਣੇ ਸੀ?
ਅਸੀਂ ਸੀਗੇ, ਰੂਮ ਲੱਗੇ ਸੀ ਦੋ ਤਿੰਨ, ਦੋ ਤਿੰਨ ਰੂਮ ਲੱਗੇ ਸੀ ਅਤੇ ਦੋ ਤਿੰਨ ਅਸੀਂ ਜਾਣੇ ਸੀ।
ਠੀਕ ਹੈ। ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਕੋਈ ਤੁਹਾਨੂੰ ਧਮਕੀ ਜਾਂ ਕੋਈ ਰੰਜਿਸ਼ ਜਾਂ ਕੋਈ ਹਮਲਾ ਕਰਨਾ?
ਛੇ ਕੁ ਜਾਣੇ ਸੀ। ਹਾਂਜੀ, ਕਹਿੰਦੇ ਹੋਟਲ ਨਹੀਂ ਚਲਾਉਣ ਦੇਣਾ ਕਹਿੰਦੇ।
ਸਾਡੇ ਹੋਟਲ ਨਹੀਂ ਚੱਲਣਾ।
ਕਾਰਨ ਕੀ ਲੱਗਦਾ ਕਿ ਤੁਹਾਨੂੰ ਕੰਮ ਨਹੀਂ ਜਿਹੜਾ ਕਰਨ ਦਿੱਤਾ ਜਾ ਰਿਹਾ?
ਸਰ ਆਉਂਦੇ ਆ, ਫ੍ਰੀ ਰੂਮ ਮੰਗਦੇ ਆ, ਹੁਣ ਤੁਹਾਨੂੰ ਪਤਾ ਕੰਮ ਕਾਰ ਆ, ਫ੍ਰੀ ਰੂਮ ਕਿੱਥੋਂ ਦੇ ਦਈਏ?
ਪਰ ਹੋਟਲ ਹੋਰ ਵੀ ਹੈਗੇ, ਸਿਰਫ ਤੁਹਾਡੇ ਕੋਲ ਹੀ ਕਿਉਂ ਆਉਂਦੇ ਆ ਕੁਝ?
ਧੱਕਾ ਕਰਦੇ ਮੈਨੂੰ।
ਤੁਹਾਡੇ ਤੇ ਵੀ ਹਮਲਾ ਕੀਤਾ।
ਧੱਕਾ ਕਰਦੇ ਆ ਸਰ, ਧੱਕਾ ਕਰਦੇ ਆ। ਉੱਦਾਂ ਜਾਣਦੇ ਪਤਾ ਵੀ ਚੱਲ ਕੰਮ ਕਰੇਗਾ ਥੋੜ੍ਹੇ ਮੋਟੇ ਚੱਲ ਲੱਗ ਹੈਗੀ ਆ।
ਹੁਣ ਮੰਗ ਕੀ ਕਰਦੇ?
ਮੰਗ ਕਰਦੇ ਸਰ ਜਾਨ ਨੂੰ ਖਤਰਾ, ਕਹਿੰਦੇ ਹੋਟਲ ਨਹੀਂ ਚਲਾਉਣ ਦੇਣਾ। ਹੁਣ ਤੁਸੀਂ ਦੱਸੋ ਅਸੀਂ ਕੀ ਕਰੀਏ?
ਤੇ ਪੁਲਿਸ ਨੂੰ ਇਸ ਬਾਰੇ ਕੰਪਲੇਂਟ ਕੀਤੀ?
ਹਾਂਜੀ, ਕੀਤੀ ਆ, ਉਹ ਕਹਿੰਦੇ ਕਰਾਂਗੇ, SHO ਸਾਹਿਬ ਗੱਲ ਪਹੁੰਚ ਗਈ ਆ, ਕਰਾਂਗੇ ਅਸੀਂ ਕਾਰਵਾਈ।
ਗੱਲ ਕਰ ਰਿਹਾ ਸਰ Live Bharat ਤੋਂ।
ਹਾਂਜੀ।
ਉਹ ਸਰ ਇੱਕ ਪੁੱਛਣਾ ਸੀ, ਤੁਹਾਡੇ ਕੋਲ ਕੰਪਲੇਂਟ ਹੋਏਗੀ ਢੋਲੀ ਮਹੱਲੇ ਹੋਟਲ ਜਿਹੜਾ ਰਾਇਲ ਸਟਾਰ ਹੋਟਲ ਹੈਗਾ।
ਲੜਾਈ ਹੋਈ ਆ ਉਹਦੇ ਰਾਤੀ।
ਹਾਂਜੀ, ਤੇ ਸਰ ਇਸ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਹਾਂ। ਪੁਲਿਸ ਵਾਲੇ ਇਹਨਾਂ ਦਾ ਮੈਡੀਕਲ ਰਿਪੋਰਟ ਉਹਦੀ ਕਰ ਦਿੰਦੇ ਕਰ ਜੋ ਜੋ ਆਊਗਾ ਐਕਸ਼ਨ ਕਰਦੇ।
ਠੀਕ ਹੈ ਸਰ, ਇੱਕ CCTV ਉਹਨਾਂ ਨੇ ਵਿਖਾਈ ਜਿਸ 'ਚ ਕਈ ਮੁੰਡੇ ਜਿਹੜੇ ਹੋਟਲ ਦੇ ਅੰਦਰ ਦਾਖਲ ਹੋਏ ਉਹਨਾਂ ਦੇ ਵੱਲੋਂ।
ਵੀਰੇ, ਸਾਡਾ ਜਾਂਦੇ ਹਾਂ ਅਸੀਂ ਹਸਪੀਟਲ ਜਾਂਦੇ ਹਾਂ, ਕੱਲ੍ਹ ਦੇ ਅਸੀਂ ਡਿਊਟੀ ਆਏ ਹਾਂ ਤੇ ਸਵੇਰ ਦੇ ਕੋਰਟ 'ਚੋਂ ਆ।
ਠੀਕ ਹੈ ਸਰ।
ਅਜੇ ਤੱਕ ਸਾਡਾ ਟਾਈਮ ਨਹੀਂ ਲੱਗਾ ਸਾਡਾ, ਜਾ ਕੇ ਹੀ ਆਪੇ ਕਾਰਵਾਈ ਕਰ ਦਿੰਦੇ ਕਰਦੇ ਕੋਈ ਕਰ ਦੱਸਦੇ ਤੁਹਾਨੂੰ ਫਿਰ ਵੀਰ ਜੀ।
ਠੀਕ ਹੈ ਸਰ।
ਕੋਈ ਜਦ ਮੈਡੀਕਲ ਰਿਪੋਰਟ ਉਸੇ ਆਧਾਰ 'ਤੇ ਕਾਰਵਾਈ ਕਰਨ ਲੱਗਾ ਵਾ।
ਠੀਕ ਹੈ ਸਰ, thank you.
ਹੋਰ ਦੱਸਿਆ ਮੈਂ ਲੈਵਲ।